ਆਦਾਬ, ਨਮਸਕਾਰ, ਸਤਿ ਸ਼੍ਰੀ ਅਕਾਲ। ਤੁਸੀਂ ਦੇਖ ਰਹੇ ਹੋ ਮੇਰੀ ਆਵਾਜ਼। ਮਾਲੇਰਕੋਟਲਾ ਦੇ ਸਮੁੱਚੇ ਪੱਤਰਕਾਰਾਂ ਨੇ ਸੰਗਰੂਰ ਦੇ ਪੱਤਰਕਾਰਾਂ ਨਾਲ ਡਟ ਕੇ ਖੜ੍ਹਨ ਦਾ ਕੀਤਾ ਐਲਾਨ। ਸੰਗਰੂਰ ਸ਼ਹਿਰ 'ਚ ਧਰਨਾ ਪ੍ਰਦਰਸ਼ਨ ਦੀ ਕਵਰੇਜ ਕਰ ਰਹੇ ਪੱਤਰਕਾਰਾਂ ਦੀ ਪੁਲਿਸ ਵੱਲੋਂ ਸ਼ਰੇਆਮ ਕੁੱਟਮਾਰ ਕਰਨ ਦੀ ਸਖਤ ਸ਼ਬਦਾਂ ਵਿੱਚ ਨਿੰਦਾ ਕੀਤੀ। ਮੀਟਿੰਗ ਨੂੰ ਸੰਬੋਧਨ ਕਰਦੇ ਪ੍ਰੈਸ ਕਲੱਬ ਦੇ ਪ੍ਰਧਾਨ ਸ਼ਾਹਬੁੱਦੀਨ ਨੇ ਕਿਹਾ, ਪੁਲਿਸ ਵੱਲੋਂ ਸੰਗਰੂਰ ਦੇ ਪੱਤਰਕਾਰਾਂ ਨਾਲ ਕੀਤੀ ਗਈ ਕਥਿਤ ਗੁੰਡਾਗਰਦੀ ਨੂੰ ਲੋਕਤੰਤਰ ਦੇ ਚੌਥੇ ਥੰਮ੍ਹ ਪ੍ਰੈਸ ਦੀ ਆਜ਼ਾਦੀ ਤੇ ਹਮਲਾ ਕਿਹਾ। ਇਸ ਮੌਕੇ ਸੀਨੀਅਰ ਪੱਤਰਕਾਰ ਭਰਾਵਾਂ ਨੇ ਹੋਰ ਕੀ ਕਿਹਾ, ਆਓ ਸੁਣੀਏ।
ਅੱਜ ਜਿਹੜਾ ਅਸੀਂ ਇੱਥੇ ਇਕੱਠੇ ਹੋਏ ਆ, ਉਹ ਮਾਮਲਾ ਇਹ ਹੈ ਕਿ ਲੰਘੀ ਕੱਲ੍ਹ ਜਿਹੜਾ ਸੰਗਰੂਰ 'ਚ ਪੀਆਰਟੀਸੀ ਦੇ ਮੁਲਾਜ਼ਮਾਂ ਦਾ ਧਰਨਾ ਪ੍ਰਦਰਸ਼ਨ ਚੱਲਦਾ ਸੀਗਾ, ਉੱਥੇ ਸਾਡੇ ਜਿਹੜਾ ਹੈਗਾ ਪੱਤਰਕਾਰ ਭਾਈਚਾਰਾ ਕਵਰੇਜ ਕਰਨ ਲਈ ਗਿਆ ਸੀਗਾ। ਤਾਂ ਉਸ ਟਾਈਮ ਜਿਹੜਾ ਹੈਗਾ ਉਹ ਕਵਰੇਜ ਦੇ ਦੌਰਾਨ ਹੀ ਪ- ਪੁਲਿਸ ਨੇ ਜਿਹੜਾ ਸਾਡੇ ਪੱਤਰਕਾਰਾਂ ਨਾਲ ਬਹੁਤ ਬਦਸਲੂਕੀ ਕੀਤੀ ਤੇ ਸਾਡੇ ਕਿਹੜਾ ਪੱਤਰਕਾਰ ਸੀ ਕਿਰਤੀਪਾਲ ਸਿੰਘ, ਤੇ ਉਹਦੇ ਥੱਪੜ ਵੀ ਮਾਰੇ ਗਏ ਤੇ ਉਹਦਾ ਮੋਬਾਈਲ ਵੀ ਤੋੜਿਆ ਗਿਆ। ਇਹੋ ਜਿਹੀਆਂ ਘਟਨਾਵਾਂ ਨੇ ਪੰਜਾਬ 'ਚ ਆਏ ਦਿਨ ਵਾਪਰ ਰਹੀਆਂ ਨੇ, ਜਿਹੜਾ ਕਿ ਪ੍ਰੈਸ ਦੀ ਆਜ਼ਾਦੀ ਤੇ ਇੱਕ ਹਮਲਾ ਹੈ ਤੇ ਪੁਲਿਸ ਦੀ ਜਿਹੜੀ ਗੁੰਡਾਗਰਦੀ ਹੈ, ਇਹ ਲਗਾਤਾਰ ਵੱਧ ਰਹੀ ਹੈ, ਕਿਉਂਕਿ ਅ, ਆਏ ਦਿਨ ਝੂਠੇ ਪਰਚਿਆਂ ਦੇ ਅ, ਮਾਮਲੇ ਸਾਹਮਣੇ ਆ ਰਹੇ ਨੇ ਕਿ ਪੁਲਿਸ ਜਿਹੜਾ ਹੈਗਾ ਪੱਤਰਕਾਰਾਂ ਨੂੰ ਦਬਾਉਣ ਦੇ ਲਈ ਉਹਨਾਂ ਦੇ ਝੂਠੇ ਪਰਚੇ ਦਰਜ ਕਰ ਰਹੀ ਹੈ ਤਾਂ ਕਿ ਉਹਨਾਂ ਨੂੰ ਆਪਦੇ ਮੁਤਾਬਕ ਵਰਤਿਆ ਜਾ ਸਕੇ। ਇੱਥੇ ਵੀ ਸੰਗਰੂਰ ਵੀ ਜਿਹੜਾ ਹੈਗਾ, ਇਹ ਕੱਲ੍ਹ ਏਡੀ ਵੱਡੀ ਘਟਨਾ ਵਾਪਰੀ ਹੈ ਕਿ ਜਿਹਦਾ ਸਾਰੇ ਪੰਜਾਬ 'ਚ ਰੋਸ ਪ੍ਰਗਟਾਇਆ ਜਾ ਰਿਹਾ ਹੈ ਕਿ ਜੇ- ਜੇ ਅੱਜ ਅਸੀਂ ਪੱਤਰਕਾਰ ਇੱਥੇ ਇਕੱਠੇ ਹੋਏ ਹਾਂ ਤੇ ਅੱਜ ਸਮਾਂ ਹੈ ਕਿ ਸਾਨੂੰ ਇਕੱਠੇ ਹੋਣ ਦੀ ਲੋੜ ਹੈ। ਜੇਕਰ ਇਕੱਠੇ ਨਾ ਹੋਏ ਤਾਂ ਪੁਲਿਸ ਦੀ ਇਸ ਗੁੰਡਾਗਰਦੀ ਦੇ ਖਿਲਾਫ, ਤਾਂ ਆਉਣ ਵਾਲੇ ਟਾਈਮ 'ਚ ਇਹਨਾਂ ਦੀਆਂ ਜਿਹੜੀਆਂ ਇਹ ਗੁੰਡਾਗਰਦੀਆਂ ਜਾਂ ਬਦਸਲੂਕੀਆਂ ਪੱਤਰਕਾਰਾਂ ਨਾਲ ਵੱਧਦੀਆਂ ਜਾਣਗੀਆਂ। ਇਸ ਲਈ ਅੱਜ ਸਾਨੂੰ ਸਾਰਿਆਂ ਨੂੰ ਲੋੜ ਹੈ ਕਿ ਅਸੀਂ ਇੱਕ ਪਲੇਟਫਾਰਮ ਤੇ ਇਕੱਠੇ ਹੋ ਕੇ ਪੁਲਿਸ ਦੀਆਂ ਇਹਨਾਂ ਗੁੰਡਾਗਰਦੀਆਂ ਦੇ ਖਿਲਾਫ ਆਵਾਜ਼ ਬੁਲੰਦ ਕਰੀਏ। ਅੱਜ ਅਸੀਂ ਇਸੇ ਲਈ ਇੱਥੇ ਸਾਰੇ ਇਕੱਠੇ ਹੋਏ ਹਾਂ।
ਮੈਂ ਮੁਨਸ਼ੀ ਫਾਰੂਕ, ਸੀਨੀਅਰ ਜਰਨਲਿਸਟ, ਮਲੇਰਕੋਟਲਾ। ਅੱਜ ਅਸੀਂ ਇੱਥੇ ਮਲੇਰਕੋਟਲਾ ਕਲੱਬ ਦੇ ਅੰਦਰ ਇਕੱਠੇ ਹੋਏ ਹਾਂ ਸਾਰੇ ਪੱਤਰਕਾਰ ਭਾਈਚਾਰਾ। ਇਹ ਇਸ ਕਰਕੇ ਇਕੱਠੇ ਹੋਏ ਹਾਂ ਕਿ ਕੱਲ੍ਹ ਸੰਗਰੂਰ ਦੇ ਅੰਦਰ ਜਿਹੜਾ ਪੁਲਿਸ ਨੇ ਇੱਕ ਨੰਗਾ ਨਾਚ ਪੱਤਰਕਾਰਾਂ ਨਾਲ ਕੀਤਾ ਹੈ, ਉਹ ਬਹੁਤ ਹੀ ਨਿੰਦਣਯੋਗ ਹੈ, ਕਿਉਂਕਿ ਪੱਤਰਕਾਰ ਜਿਹੜੇ ਹੈ ਆਜ਼ਾਦੀ ਨੂੰ ਆਜ਼ਾ- ਆਜ਼ਾਦ ਹਨ ਤੇ ਉਹਨਾਂ ਚੌਥਾ ਥੰਮ੍ਹ ਵੀ ਕਿਹਾ ਜਾਂਦਾ ਹੈ। ਪਰ ਅੱਜ ਚੌਥੇ ਥੰਮ੍ਹ ਦੇ ਉੱਤੇ ਪੁਲਿਸ ਪ੍ਰਸ਼ਾਸਨ ਹੀ ਉਹਨਾਂ ਨੂੰ ਕਵਰੇਜ ਕਰਨ ਤੋਂ ਰੋਕ ਕੇ ਆਪਣੀ ਮਰਜ਼ੀ ਨਾਲ ਕਵਰੇਜ ਕਰਾਵੇ, ਇਹ ਬਹੁਤ ਮਾੜੀ ਘਟਨਾ ਹੈ। ਇਸ ਦੀ ਅਸੀਂ ਨਿੰਦਾ ਕਰਦੇ ਹਾਂ। ਇਸ ਦੇ ਨਾਲ ਹੀ ਆਏ ਦਿਨ ਪੰਜਾਬ ਦੇ ਅੰਦਰ ਕਿਤੇ ਨਾ ਕਿਤੇ ਨਾ ਘਟਨਾਵਾਂ ਇਹੋ ਜਿਹੀਆਂ ਹੋ ਰਹੀਆਂ ਹਨ। ਗਿੱਦੜਬਾਹੇ ਹੋਈ, ਫਿਰੋਜ਼ਪੁਰ ਹੋਈ, ਅੰਮ੍ਰਿਤਸਰ ਹੋਈ, ਜਲੰਧਰ ਹੋਈ, ਲੁਧਿਆਣੇ ਹੋਈ, ਪਰ ਆਏ ਦਿਨ ਜਿਹੜੇ ਪੁਲਿਸ ਦੀ ਇਹ ਕਾਰਵਾਈ ਜਿਹੜੀ ਕਰ ਰਹੀ ਹੈ, ਇਸ ਤੋਂ ਜਿਹੜੇ ਇਹ ਪੱਤਰਕਾਰਾਂ ਨੂੰ ਦਬਾਉਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ। ਪਰ ਪੱਤਰਕਾਰ ਭਾਈਚਾਰਾ ਜਦੋਂ ਇਕੱਠਾ ਇੱਕ ਪਲੇਟਫਾਰਮ ਤੇ ਹੁੰਦਾ ਹੈ ਤਾਂ ਉਹ ਕਿਸੇ ਦੇ ਅੱਗੇ ਝੁਕਦਾ ਨਹੀਂ ਹੈਗਾ। ਉਹ ਆਪਣੀ ਕਲਮ ਦੇ ਨਾਲ ਹਰ ਗੱਲ ਨੂੰ ਮਨਾਉਣਾ ਜਾਣਦਾ ਹੈ ਤੇ ਮਨਾਏਗਾ ਵੀ। ਮੈਂ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਤੋਂ ਮੈਂ ਬੇ- ਅਪੀਲ ਕਰਦਾ ਹਾਂ, ਮੰਗ ਵੀ ਕਰਦਾ ਹਾਂ ਕਿ ਤੁਸੀਂ ਇੱਕ ਆਪ ਕਿਹਾ ਸੀ ਕਿ ਚੌਥਾ ਥੰਮ੍ਹ ਜਿਹੜਾ ਹੈਗਾ ਪੱਤਰਕਾਰ ਭਾਈਚਾਰਾ, ਇਹ ਸਰਕਾਰਾਂ ਨੂੰ ਸੇਧ ਦਿੰਦਾ ਹੈ। ਅੱਜ ਉਹ ਜੇ ਆਪ ਆਪਣੀ ਸੱਚਾਈ ਲਿਖ ਕੇ ਸੇਧ ਦੇ ਰਿਹਾ ਹੈ ਤਾਂ ਭਗਵੰਤ ਮਾਨ ਇਸ ਗੱਲ ਤੇ ਕਿਉਂ ਚੁੱਪ ਹੈ? ਪੁਲਿਸ ਨੂੰ ਇੰਨੀ ਖੁੱਲ੍ਹੀ ਛੁੱਟ ਕਿਉਂ ਦਿੱਤੀ ਗਈ ਹੈ? ਇਸ ਦੇ ਉੱਤੇ ਗੌਰ ਕਰ।
ਜਿਹੜੇ ਪੁਲਿਸ ਦੇ ਬ- ਝੂਠੇ ਮੁਕੱਦਮੇ ਦਰਜ ਕੀਤੇ ਜਾ ਰਹੇ ਪੱਤਰਕਾਰਾਂ ਦੇ, ਉਹਨਾਂ ਨੂੰ ਰੱਦ ਕੀਤਾ ਜਾਵੇ ਅਤੇ ਪੱਤਰਕਾਰਾਂ ਨੂੰ ਆਪਣੀ ਆਜ਼ਾਦੀ ਦੇ ਨਾਲ ਕਵਰੇਜ ਕਰਨ ਦੀ ਆਗਿਆ ਦਿੱਤੀ ਜਾਵੇ। ਅਗਰ ਕਿ ਜੇ ਪ- ਪੱਤ- ਪੱਤਰਕਾਰਾਂ ਨੇ ਇੱਦਾਂ ਦਾ ਸਲੂਕ ਪ- ਪ- ਪੰਜਾਬ ਪੁਲਿਸ ਕਰਦੀ ਰਹੀ ਜਾਂ ਕੋਈ ਹੋਰ ਅਧਿਕਾਰ ਪਰ ਸਿਵਲ ਪ੍ਰਸ਼ਾਸਨ ਕਰਦਾ ਹੈ, ਤਾਂ ਅਸੀਂ ਮੈਂ ਸਮੂਹ ਪੱਤਰਕਾਰ ਯੂਨੀਅਨ ਭਾਈਚਾਰੇ ਨੂੰ, ਚਾਹੇ ਜਿੰਨੇ ਮਰਜ਼ੀ ਸਾਡੇ ਮਤਭੇਦ ਹੋਣ, ਸਾਨੂੰ ਇਸ ਪਲੇਟਫਾਰਮ ਦੇ ਇੱਕ ਹੋ ਕੇ ਆਪਾਂ ਆਵਾਜ਼ ਬੁਲੰਦ ਕਰਨੀ ਚਾਹੀਦੀ ਹੈ ਤੇ ਆਪਣੀ ਇਹ ਜਿਹੜੀ ਅ- ਅ- ਜਿਹੜੀ ਹੈ ਅਣਖ ਦੀ ਲੜਾਈ ਜਿਹੜੀ ਹੈ, ਉਸ ਨੂੰ ਕਾਇਮ ਰੱਖਣ ਲਈ ਸਾਨੂੰ ਇੱਕ ਮੁੱਠ ਹੋਣ ਦੀ ਲੋੜ ਹੈ। ਇਹ- ਇਹ ਅਸੀਂ ਇੱਕ ਵਾਰ ਫਿਰ ਮੈਂ ਭਗਵੰਤ ਮਾਨ ਤੋਂ, ਮੁੱਖ ਮੰਤਰੀ ਮੰਗ ਕਰਦਾ ਹਾਂ ਕਿ ਅਜਿਹੇ ਪੁਲਿਸ ਅਫਸਰਾਂ ਦੇ ਖਿਲਾਫ ਫੌਰੀ ਤੌਰ ਤੇ ਸਸਪੈਂਡ ਕੀਤਾ ਜਾਵੇ ਜਿਨ੍ਹਾਂ ਨੇ ਇਹੋ ਜਿਹੀ ਘਿਨਾਉਣੀਆਂ ਹਰਕਤਾਂ ਕੀਤੀਆਂ।